ਸੀ। ਉਸ ਤੋਂ ਬਾਅਦ ਕੁਝ ਕੁ ਗੱਲਾਂ ਉੱਪਰ ਕਿਹਾ ਸੀ ਕਿ ਇਹ ਤਾਂ ਸਹਿਮਤੀ ਹੋ ਸਕਦੀ ਹੈ, ਪਰ ਜੇਕਰ ਜਿਹੜੀ ਸਭ ਤੋਂ ਮੁੱਖ ਮੰਗ ਹੈਗੀ ਹੈ ਐਮਐਸਪੀ ਦੀ, ਜਿਹੜਾ ਘੱਟੋ ਘੱਟ ਸਮਰਥਨ ਮੁੱਲ ਦਾ ਕਿਸਾਨ ਜ਼ਿਕਰ ਕਰਦੇ, ਉਸ ਤੋਂ ਬਾਅਦ ਪੂਰਨ ਤੌਰ ਤੇ ਕਰਜ਼ਾ ਮੁਕਤੀ ਦਾ ਜ਼ਿਕਰ ਕਰਦੇ, ਇਹ ਸਭ ਤੋਂ ਵੱਡੀਆਂ ਮੰਗਾਂ ਹੈਗੀਆਂ ਕਿਸਾਨਾਂ ਦੀ, ਜਿਸ ਨੂੰ ਲੈ ਕੇ ਸੰਘਰਸ਼ ਕੀਤਾ ਜਾ ਰਿਹਾ ਹੈਗਾ।
ਬਿਲਕੁਲ ਗਗਨ, ਬੈਠਕ ਜੋ ਹੈ ਜਾਰੀ ਹੈ। ਬਿਲਕੁਲ ਬਿਲਕੁਲ ਗਗਨ, ਬੈਠਕ ਜਾਰੀ ਹੈ। ਬੈਠਕ ਦੇ ਵਿੱਚ Punjab ਸਰਕਾਰ ਤੇ ਭਾਰਤ ਸਰਕਾਰ ਦੇ ਖੇਤੀਬਾੜੀ ਮੰਤਰੀ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ। ਗੋਇਲ ਵੀ ਇਸ ਬੈਠਕ ਦਾ ਜੋ ਹਿੱਸਾ ਬਣਨ ਜਾ ਰਹੇ ਨੇ। ਪਰ ਇਸੇ ਵਿਚਾਲੇ ਆਖਰਕਾਰ ਸਭ ਤੋਂ ਵੱਡਾ ਪੰਜਾਬੀਆਂ ਦੇ ਮਨਾਂ 'ਚ ਸਵਾਲ ਹੋਏਗਾ ਕਿ ਇਸ ਬੈਠਕ ਦਾ ਨਿਚੋੜ ਕੀ ਹੈ।
ਹਾਲਾਂਕਿ ਜਿਹੜੀਆਂ ਇਸ ਤੋਂ ਬਾਅਦ ਦੀਆਂ ਮੰਗਾਂ ਹੈਗੀਆਂ ਉਹਨਾਂ ਉੱਪਰ ਤਾਂ ਸਹਿਮਤੀ ਬਣਦੀ ਹੋਈ ਦਿਖਾਈ ਦੇ ਸਕਦੀ ਹੈ, ਉਹਨਾਂ ਉੱਪਰ ਤਾਂ ਬਣ ਸਕਦੀ ਹੈ, ਪਰ ਜਿਹੜੀ ਆ ਕਰਜ਼ਾ ਮੁਕਤੀ ਤੇ ਐਮਐਸਪੀ ਹੈ ਇਹਨਾਂ ਉੱਪਰ ਜਾਂ ਕਿਉਂਕਿ ਹਜੇ ਤੱਕ ਕੇਂਦਰ ਦੇ ਏਜੰਡੇ ਉੱਪਰ ਇਹ ਚੀਜ਼ਾਂ ਨਜ਼ਰ ਨਹੀਂ ਆ ਰਹੀਆਂ, ਤਾਂ ਮੁੱਖ ਤੌਰ ਤੇ ਇਹਨਾਂ ਕਰਕੇ ਅੰਦੋਲਨ ਲੜਿਆ ਜਾ ਰਿਹਾ।
ਦੇਖੋ, ਇਹ ਬੈਠਕ ਦੂਜੇ ਰਾਉਂਡ ਦੀ ਬੈਠਕ ਹੈ। ਪਹਿਲੇ ਰਾਉਂਡ ਦੀ ਬੈਠਕ 'ਚ Punjab ਸਰਕਾਰ ਦੇ ਮੰਤਰੀ, ਭਾਰਤ ਸਰਕਾਰ ਦੇ ਮੰਤਰੀ, ਯੂਨੀਅਨ ਪ੍ਰਸ਼ਾਸਨ ਤੇ ਤਮਾਮ ਉਹ ਅਮਲਾ ਜਿਹੜਾ ਪੁਰਾਣੇ ਸਮੇਂ ਦੇ ਵਿੱਚ Punjab ਦੇ ਵਿੱਚ ਬੈਠਕਾਂ ਕਰਵਾਉਂਦਾ ਰਿਹਾ, ਉਹ ਵੀ ਇੱਥੇ ਸ਼ਾਮਲ ਹੈ।
ਹੁਣ ਦੇਖਣਾ ਕਿ ਕੇਂਦਰ ਕਹਿੰਦੀ ਹੈ ਕਿ ਅਸੀਂ ਅੱਗੇ ਗੱਲਬਾਤ ਕਰਾਂਗੇ, ਮੀਟਿੰਗਾਂ ਕਰਾਂਗੇ, ਤੇ ਕਮੇਟੀ ਜਿਹੜੀ ਪਿਛਲੀ ਮੀਟਿੰਗ ਹੋਈ ਸੀ ਤਾਂ ਕਮੇਟੀ ਦਾ ਜ਼ਿਕਰ ਨਿਕਲਿਆ ਸੀ ਕਿ ਅਸੀਂ ਨਵੇਂ ਸਿਰੇ ਤੋਂ ਕਮੇਟੀ ਫਾਰਮ ਕਰ ਦਿੰਨੇ ਆ।
ਉਹ ਤਮਾਮ ਮਿੰਟਸ ਜਿਹੜੇ ਹੈ, ਇੱਕ ਇੱਕ ਸੈਕਿੰਡ ਦੇ ਮਿੰਟਸ ਜਿਹੜੇ ਹੈ ਨੋਟ ਕੀਤੇ ਜਾ ਰਹੇ ਹੈ। ਪਰ ਇਹਨਾਂ ਮਿੰਟਸ ਦੇ ਮਾਇਨੇ ਕੀ ਕੁਝ ਹੋਣਗੇ, ਉਹ ਚੀਜ਼ਾਂ ਗਗਨ ਸਮਝਣ ਲਈ ਸਾਨੂੰ ਜ਼ਰੂਰਤ ਹੈ।
ਪਹਿਲਾਂ ਦੀ ਕਮੇਟੀ ਦਾ ਕਿਸਾਨਾਂ ਨੇ ਹਵਾਲਾ ਦਿੱਤਾ, ਤੁਹਾਡੀ ਪਹਿਲਾਂ ਕਮੇਟੀ ਜਿਹੜੀ ਬਣਾਈ ਸੀ ਦੋ ਸਾਲਾਂ ਦੇ ਵਿੱਚ ਕੁਝ ਨਹੀਂ ਕੀਤਾ, ਸਾਨੂੰ ਕਮੇਟੀ ਨਾ ਮਨਜ਼ੂਰ ਹੈ।
ਇੱਕ ਪਾਸੇ ਪੂਰੇ Punjab ਦਾ ਨਾਤਾ ਹਰਿਆਣੇ ਨੂੰ ਤੋੜ ਦਿੱਤਾ ਗਿਆ, ਹਰਿਆਣੇ ਦੇ ਨਾਲੋਂ Punjab ਦਾ ਨਾਤਾ ਟੁੱਟਾ, Punjab ਦੇ ਉਤਾਰ ਚੜ੍ਹਾਅ ਦੇ ਨਾਲ ਦੇ ਕਰੀਏ ਸਭ ਕੁਝ ਚੱਲ ਰਿਹਾ।
ਤੇ ਜਗਜੀਤ ਸਿੰਘ ਡੱਲੇਵਾਲ ਜਦੋਂ ਕਿਸਾਨਾਂ ਦੀ ਮੀਟਿੰਗ ਤੋਂ ਨਿਕਲੇ ਸੀ ਬਾਹਰ ਤਾਂ ਉਹਨਾਂ ਨੇ ਕਿਹਾ ਸੀ ਕਮੇਟੀ ਦਾ ਮਤਲਬ ਕੰਮ ਤੇ ਮਿੱਟੀ ਪਾਉਣਾ ਹੁੰਦਾ, ਕਮੇਟੀ ਦਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ।
ਦੂਜਾ ਵੱਡਾ ਫੈਕਟਰ ਆਉਣ ਇਹ ਹੈ ਕਿ ਵੱਡੀ ਗਿਣਤੀ ਵਿੱਚ ਸੈਂਕੜੇ ਕਿਸਾਨ Punjab ਦੇ ਪਿੰਡਾਂ ਤੋਂ ਬਾਹਰ ਦੇਖਣਾ ਸ਼ੁਰੂ ਹੋਏ, ਜਿਸ ਤਰੀਕੇ ਦੀ ਇੰਟੈਲੀਜੈਂਸ ਰਿਪੋਰਟ ਬਰਾਮਦ ਹੋਈ ਸੀ Punjab ਦੀ ਪੁਲਿਸ ਦੇ ਸੀਆਈਡੀ ਦੇ ਹੈੱਡਕੁਆਰਟਰ ਦੇ ਆਖਰਕਾਰ ਕਿਹੜੇ ਪਿੰਡਾਂ ਚੋਂ ਕਾਫਲੇ ਕਿਹੜੇ ਸਾਈਡ ਤੋਂ ਕੂਚ ਕਰਨਗੇ, ਇਸੇ ਕਰਕੇ ਹੈ ਹਰਿਆਣਾ ਸਰਕਾਰ ਕਹਿਣਾ ਪਿਆ ਕਿ Punjab ਦੀ ਪੁਲਿਸ ਸਾਨੂੰ ਕੋਆਪਰੇਟ ਨਹੀਂ ਕਰ ਰਹੀ।
ਪਰ ਹੁਣ ਪੂਰਾ Punjab ਇਸ ਮੀਟਿੰਗ ਵੱਲ ਨਿਗਾਹਾਂ ਲਾ ਕੇ ਦੇਖ ਰਿਹਾ, ਕਿਉਂਕਿ ਬਹੁਤ ਕੁਝ ਤੈਅ ਇਸ ਮੀਟਿੰਗ ਨੇ ਕਰਨਾ ਹੈਗਾ। ਜੇਕਰ ਕੁਝ ਇਸ ਮੀਟਿੰਗ ਦੇ ਵਿੱਚੋਂ ਨਿਕਲੂਗਾ, ਕਿਉਂਕਿ ਜਗ੍ਹਾ ਜਗ੍ਹਾ ਉੱਪਰ ਬੈਰੀਕੇਟਿੰਗ ਹੈਗੀ ਹੈ, Haryana ਦੇ ਜਿੰਨੇ ਰਸਤੇ ਹੈਗੇ ਆ, ਚਾਹੇ ਸ਼ੰਭੂ ਬਾਰਡਰ ਦਾ ਜ਼ਿਕਰ ਕਰ ਲਈਏ, ਉਸ ਤੋਂ ਬਾਅਦ ਅੰਬਾਲਾ ਹਾਈਵੇ ਦਾ ਜ਼ਿਕਰ ਕਰ ਲਈਏ, ਚੰਡੀਗੜ੍ਹ ਦਿੱਲੀ ਹਾਈਵੇ ਦਾ, ਡੱਬਾਵਾਲੀ ਦਿੱਲੀ ਹਾਈਵੇ ਦਾ ਜ਼ਿਕਰ ਕਰ ਲਈਏ, ਖਨੌਰੀ ਤੋਂ ਦਿੱਲੀ ਹਾਈਵੇ ਦਾ ਜ਼ਿਕਰ ਕਰ ਲਈਏ, ਸਾਰੇ ਰਸਤੇ ਸੀਲ ਕਰ ਦਿੱਤੇ ਹੈ, ਕੰਕਰੀਟ ਭਰ ਦਿੱਤਾ, ਇਸ ਤਰ੍ਹਾਂ ਸਥਿਤੀ ਪੈਦਾ ਕਰ ਦਿੱਤੀ ਹੈ ਜਿਵੇਂ ਦੋ ਦੇਸ਼ ਆਪਸ ਦੇ ਵਿੱਚ ਵੰਡੇ ਹੁੰਦੇ ਆ।
ਬਹੁਤ ਵੱਡਾ ਐਲੀਗੇਸ਼ਨ Punjab ਦੀ ਪੁਲਿਸ ਤੇ ਜਿਸ ਵੇਲੇ Haryana ਦੇ ਵਿੱਚ ਲਾਮਬੰਦੀ ਨੂੰ ਲੈ ਕੇ ਪੂਰਾ ਖਾਕਾ ਹਰਿਆਣਾ ਦੀ ਸਰਕਾਰ ਨੇ ਤਿਆਰ ਕੀਤਾ। ਠੀਕ ਹੈ, Haryana ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ।
ਤੇ ਇਸ ਮੀਟਿੰਗ ਵੱਲ ਜੋ ਕਿ ਇਹ ਪਿਛਲੀ ਮੀਟਿੰਗ ਦੇ ਵਿੱਚ ਕਿਸਾਨਾਂ ਨੇ ਜ਼ਿਕਰ ਕੀਤਾ ਸੀ ਕਿ ਹਰਿਆਣੇ ਦੇ ਵਿੱਚ ਇਹ ਕੁਝ ਹੋ ਰਿਹਾ, ਛਾਪੇਮਾਰੀ ਹੋ ਰਹੀ ਹੈ, ਹਰਿਆਣੇ ਦੇ ਕਿਸਾਨਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਹੋ ਰਹੀ ਹੈ, ਤੇ ਅੱਜ ਉਹ ਕਿਸਾਨ ਵੀ ਦਿਖੇ ਲਗਾਤਾਰ।
ਇਸ ਵਿਚਾਲੇ ਜਿਹੜਾ ਸਿਆਸੀ ਖਾਕਾ ਦੋ ਹਜ਼ਾਰ ਪੱਚੀ ਤੋਂ ਹਰਿਆਣਾ ਦੇ ਵਿੱਚ ਮਿਲਿਆ, ਉਸ ਖਾਕੇ ਦੇ ਮਾਇਨੇ ਇਸ ਕਰਕੇ ਦੇਖੇ ਜਾ ਰਹੇ ਹੈ ਕਿ ਨਵੰਬਰ ਮਹੀਨੇ ਦੇ ਵਿੱਚ ਹਰਿਆਣਾ 'ਚ ਇਲੈਕਸ਼ਨ ਹੈ।
ਉਹ ਕਿਸਾਨ ਜਿਹੜੇ ਹਰਿਆਣੇ ਦੇ ਆ, ਕਿਸਾਨ ਆਗੂ ਤੇਜਵੀਰ ਹੋਣ, ਚਾਹੇ ਅਭਿਮਨਿਊ ਕੋਹਾੜ ਹੋਣ, ਚਾਹੇ ਹੋਰ ਵੀ ਕਿਸਾਨ ਆਗੂ ਹੋਣ, ਲਗਾਤਾਰ Punjab ਦੇ ਵਿੱਚ ਹੈਗੇ ਆ, ਕਿਉਂਕਿ ਨਜ਼ਰਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸੇ ਕਰਕੇ ਉਹ Punjab ਦੇ ਵਿੱਚ ਸੀਗੇ।
ਉਸ ਤੋਂ ਪਹਿਲਾਂ ਚੌਥਾ ਤੇ ਪੰਜਵਾਂ ਮੋਰਚਾ ਅਪ੍ਰੈਲ ਅਤੇ ਮਈ ਮਹੀਨਾ ਇਸ ਕਰਕੇ ਕ੍ਰੂਸ਼ਲ ਹੈ ਕਿਉਂਕਿ ਇਲੈਕਸ਼ਨ ਲੋਕ ਸਭਾ ਦੀ ਵੀ ਆ ਰਹੀ ਹੈ।
ਇਹ ਸਾਰੀਆਂ ਚੀਜ਼ਾਂ ਮੀਟਿੰਗ ਦੇ ਵਿੱਚ ਜ਼ਿਕਰ ਹੋਊਗਾ ਕਿ ਹੁਣ ਇਹ ਮੀਟਿੰਗ ਚੰਗੇ ਮਾਹੌਲ ਦੇ ਵਿੱਚ ਹੁੰਦੀ ਹੈ, ਜੇਕਰ ਚੰਗੇ ਮਾਹੌਲ ਦੇ ਵਿੱਚ ਹੁੰਦੀ ਹੈ ਤਾਂ ਕਿ ਕੱਲ ਦਾ ਅੰਦੋਲਨ ਰੋਕਿਆ ਜਾ ਸਕਦਾ, ਟਾਲਿਆ ਜਾ ਸਕਦਾ।
ਲੋਕ ਸਭਾ ਇਲੈਕਸ਼ਨ ਤੋਂ ਪਹਿਲਾਂ ਇਸ ਤਰੀਕੇ ਦਾ ਐਜੀਟੇਸ਼ਨ ਜੇ ਖੜਾ ਹੁੰਦਾ ਹੈ ਤਾਂ ਪੁਰਾਣੇ ਜ਼ਖਮ ਅੱਧੇ ਹੋ ਸਕਦੇ ਹੈ। ਪੁਰਾਣੇ ਜ਼ਖਮਾਂ ਤੋਂ ਕੀ ਭਾਵ ਹੈ ਕਿ ਤਕਰੀਬਨ ਡੇਢ ਸਾਲ
ਪਰ ਸਰਵਣ ਪੰਧੇਰ ਦਾ ਜ਼ਿਕਰ ਕਰੀਏ, ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਦਾ ਜ਼ਿਕਰ ਕਰੀਏ, ਜੋ ਉਹਨਾਂ ਦੇ ਤੇਵਰ ਹੈ ਨਜ਼ਰ ਨਹੀਂ ਆ ਰਿਹਾ ਇਸ ਸਥਿਤੀ ਤੋਂ, ਕਿਉਂਕਿ ਜੇਕਰ ਮੀਟਿੰਗ ਤੋਂ ਬਹੁਤਾ ਕੁਝ ਨਹੀਂ ਨਿਕਲਦਾ ਤਾਂ ਸੁਭਾਵਿਕ ਤੌਰ ਤੇ ਦਿੱਲੀ ਕੱਲ ਕੂਚ ਹੋਵੇਗੀ।
ਕੁੰਡਲੀ ਬਾਰਡਰ ਤੋਂ Punjab ਦਾ ਕਿਸਾਨ ਕੁੰਡਲੀ ਮਾਰ ਕੇ ਬੈਠਾ ਰਿਹਾ। ਸੱਤ ਸੌ ਤੋਂ ਵੱਧ ਕਿਸਾਨ ਉਹਨਾਂ ਦੀ ਜਾਨ ਚਲੀ ਗਈ, ਜਿਨ੍ਹਾਂ ਨੂੰ Punjab ਦੇ ਵਿੱਚ ਰਾਜਸਥਾਨ ਵੱਡਾ ਅੰਦੋਲਨ ਦੋ ਪੁਆਇੰਟ ਜ਼ੀਰੋ ਦਾ ਰੂਪ ਧਾਰਨ ਕਰੇ।
ਆ ਬਿਲਕੁਲ ਭਰੋਸੇ ਦਾ ਜ਼ਿਕਰ ਜ਼ਿਕਰ ਕਰੀਏ ਤਾਂ ਲਿਖਤੀ ਤੌਰ ਤੇ ਕਿਸਾਨਾਂ ਨੂੰ ਪਹਿਲਾਂ ਵੀ ਭਰੋਸੇ ਮਿਲ ਚੁੱਕੀ ਹੈ, ਪਹਿਲਾਂ ਵੀ ਕਮੇਟੀਆਂ ਬਣ ਚੁੱਕੀਆਂ, ਕਮੇਟੀਆਂ ਦਾ ਜ਼ਿਕਰ ਕੀਤਾ ਸੀ ਤਾਂ ਉਹ ਕਮੇਟੀਆਂ ਨਹੀਂ ਚਾਹ ਰਹੇ।
ਸ਼ਾਇਦ ਇਸੇ ਕਰਕੇ ਅੰਦੋਲਨ ਹੋਈ ਹੈ, ਨਹੀਂ ਅਜਿਹਾ ਕਦੇ ਹੋਇਆ ਹੀ ਨਹੀਂ ਕਿ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਦਿੱਲੀੋਂ ਚੱਲ ਕੇ ਕੋਈ ਮੰਤਰੀ ਆਉਣ, ਕਿਉਂਕਿ ਪ੍ਰੈਸ਼ਰ ਬਹੁਤ ਵੱਡਾ ਹੈ।
ਉਹ ਕਹਿੰਦੇ ਕਿ ਤੁਸੀਂ ਜੇਕਰ ਹੱਲ ਕਰਨਾ ਤਾਂ ਕੁਝ ਤਾਂ ਸਾਡੇ ਲਈ ਪੋਜ਼ਿਟਿਵ ਲੈ ਕੇ ਆਓ। ਤੁਸੀਂ ਪਿਛਲੀ ਮੀਟਿੰਗ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਅਜੇ ਮਿਸ਼ਰਾ ਟੈਨੀ ਨੂੰ ਬਰਖਾਸਤ ਕਰਕੇ ਆ ਜਾਂਦੇ ਇੱਥੇ, ਉਸ ਨੂੰ ਆਪਾਂ ਕੀ ਕੀ ਬਾਹਰ ਦਾ ਰਸਤਾ ਮੈਂਬਰੀ ਪਦ ਤੋਂ ਲਾਹ ਕੇ ਦੇ ਆ ਜਾਂਦੇ, ਉਸ ਦਾ ਅਸਤੀਫਾ ਲੈ ਕੇ ਆ ਜਾਂਦੇ।
ਪੀਐਮਓ ਦੀਆਂ ਕਲੀਅਰ ਕੱਟ ਡਾਇਰੈਕਸ਼ਨਾਂ ਨੇ ਕਿ ਇਸ ਪੂਰੇ ਮਸਲੇ ਨੂੰ ਤੁਰੰਤ ਪ੍ਰਭਾਵ ਨਾਲ ਹੱਲ ਕਰ ਲੈਣਾ ਹੈ, ਕਿਉਂਕਿ ਡੈਮੇਜ ਦਾ ਕੰਟਰੋਲ ਵੱਡੇ ਪੱਧਰ ਤੇ ਇਸ ਤਰੀਕੇ ਨਾਲ ਹੋਣ ਲੱਗ ਜੇ, ਇਲੈਕਸ਼ਨ ਦੇ ਸਮੇਂ 'ਚ ਡੈਮੇਜ ਹੋ ਜਾਂਦਾ ਹੈ ਤਾਂ ਕੰਟਰੋਲ ਕਰਨ ਦੇ ਕੋਈ ਮਾਇਨੇ ਨਹੀਂ ਰਹਿ ਜਾਂਦੇ।
ਤਾਂ ਸਾਨੂੰ ਲੱਗਦਾ ਕਿ ਕੇਂਦਰ ਸਾਡੇ ਲਈ ਸੁਹਿਰਦ ਹੈਗੀ ਹੈ, ਕੇਂਦਰ ਸਾਡੀਆਂ ਮੰਗਾਂ ਮੰਨਣੀਆਂ ਚਾਹੁੰਦੀ ਚਾਹੁੰਦੀ ਹੈਗੀ ਹੈ, ਪਰ ਹੁਣ ਨਜ਼ਰ ਨਹੀਂ ਆ ਰਿਹਾ। ਹੁਣ ਗੱਲ ਇਹ ਕਿ ਕੇਂਦਰ ਦੇ ਹੱਥ ਦੇ ਵਿੱਚ ਇਹ ਗੇਮ ਹੈਗੀ ਹੈ, ਕੇਂਦਰ ਆਪਾਂ ਕੀ ਕਿ ਇਹ ਕਹਿਣ ਨੂੰ ਹੈਗਾ ਕਿ ਅਸੀਂ ਤਾਂ ਮੀਟਿੰਗ ਕਰ ਰਹੇ ਹੈਗੇ, ਇਸ ਦੇ ਬਾਵਜੂਦ ਕਿਸਾਨ ਅੰਦੋਲਨ ਕਰ ਰਹੇ ਆ। ਹੁਣ ਕਿਸਾਨ ਇਧਰੋਂ ਆਪਾਂ ਕੀ ਹੈ ਕਿ ਕਸੂਤੇ ਆਪਾਂ ਕੀ ਹੈ ਕਿ ਇਸ ਗੱਲ 'ਚ ਫਸ ਸਕਦੇ ਆ ਕਿ ਆਖਰਕਾਰ ਕਿਸਾਨਾਂ ਨੇ ਕੋਲ ਵੀ ਦਿੱਤੀ ਹੋਈ ਹੈ, ਪਰ ਕੇਂਦਰ ਵੀ ਮੀਟਿੰਗ ਕਰ ਰਹੀ ਹੈਗੀ ਹੈ। ਪਰ ਕੀ ਕੇਂਦਰ ਦੀ ਮੀਟਿੰਗ ਦੇ ਨਾਲ, ਦੇਖੋ ਕੇਂਦਰ ਨੂੰ ਬਿਲਕੁਲ ਪਤਾ ਇਸ ਚੀਜ਼ ਦਾ ਅੰਦੇਸ਼ਾ ਹੈਗਾ ਕਿ ਕੋਡ ਆਫ ਕੰਡਕਟ ਲੱਗਣ ਵਾਲਾ, ਕਿਸਾਨਾਂ ਨੂੰ ਟਾਲਿਆ ਜਾ ਸਕੇ। ਸਭ ਤੋਂ ਵੱਡੀ ਪਹਿਲ ਇਹੀ ਹੋਊਗੀ ਕੇਂਦਰ ਦੀ ਕਿ ਕਿਸਾਨਾਂ ਨੂੰ ਟਾਲਿਆ ਜਾ ਸਕੇ, ਕਿਉਂਕਿ ਐਮਐਸਪੀ ਤੇ ਕਰਜ਼ਾ ਮਾਫੀ ਤਾਂ ਕੇਂਦਰ ਦੇ ਏਜੰਡੇ ਤੇ ਨਜ਼ਰ ਨਹੀਂ ਆ ਰਿਹਾ। ਟਾਲਿਆ ਜਾਊਗਾ ਕਿਉਂਕਿ ਉਸ ਤੋਂ ਬਾਅਦ ਜੇਕਰ ਕੋਡ ਆਫ ਕੰਡਕਟ ਲੱਗਦਾ ਤਾਂ ਉਸ ਵਿੱਚ ਤਾਂ ਕੋਈ ਸਰਕਾਰਾਂ ਕੰਮਕਾਜ ਨਹੀਂ ਕਰ ਸਕਦੀਆਂ। ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਸੀਗਾ ਕਿ ਸੈਸ਼ਨ ਹੁਣੇ-ਹੁਣੇ ਚੱਲ ਰਿਹਾ ਸੀਗਾ, ਜੇਕਰ ਕੇਂਦਰ ਇਹਨਾਂ ਚੀਜ਼ਾਂ ਨੂੰ ਲੈ ਕੇ ਸੁਹਿਰਦ ਹੁੰਦੀ, ਜੇਕਰ ਕਿਸਾਨਾਂ ਦੀ ਇਹਨਾਂ ਮੰਗਾਂ ਨੂੰ ਲੈ ਕੇ ਵਾਕਿਆ ਹੀ ਉਹ ਚਿੰਤਤ ਹੁੰਦੀ, ਤਾਂ ਸੈਸ਼ਨ ਦੇ ਵਿੱਚ ਕੋਈ ਨਾ ਕੋਈ ਅਜਿਹਾ ਏਜੰਡਾ ਲੈ ਕੇ ਆਉਣਾ ਸੀਗਾ। ਘੱਟੋ ਘੱਟ ਆਪਾਂ ਕੀ ਕੇਂਦਰੀ ਮੰਤਰੀ ਜਿਸ ਦਾ ਜ਼ਿਕਰ ਕਰਦੇ ਕਿਸਾਨ ਵਾਰ-ਵਾਰ, ਲਖੀਮਪੁਰ ਖੀਰੀ ਦੀ ਘਟਨਾ ਹੋਈ ਸੀ, ਅਜੇ ਮਿਸ਼ਰਾ ਟੈਣੀ ਦਾ ਜ਼ਿਕਰ ਕਰਦੇ ਆ, ਉਸ ਨੂੰ ਬਰਖਾਸਤ ਕਰਕੇ ਆਉਂਦੇ, ਉਸ ਨੂੰ ਆਪਾਂ ਕੀ ਕਿ ਉਸ ਦਾ ਅਸਤੀਫਾ ਲੈ ਕੇ ਆਉਂਦੇ, ਸੁਹਿਰਦ ਹੁੰਦੇ, ਪਰ ਨਜ਼ਰ ਨਹੀਂ ਆ ਰਿਹਾ। ਸਮਾਂ ਟਪਾਉਣ ਨੂੰ ਲੱਗ ਰਿਹਾ ਹੈਗਾ ਕਿ ਸਮਾਂ ਟੱਪੇ ਪੰਦਰਾਂ ਸੋਲਾਂ ਤੱਕਰ, ਅਠਾਰਾਂ ਤੱਕਰ, ਵੀਹ ਤੱਕਰ, ਜਦੋਂ ਤੱਕ ਕੋਡ ਆਫ ਕੰਡਕਟ ਨਹੀਂ ਲੱਗਦਾ ਉਦੋਂ ਤੱਕ ਕਿਸਾਨਾਂ ਨੂੰ ਰੋਕ ਲਿਆ ਜਾਵੇ। ਉਸ ਤੋਂ ਬਾਅਦ ਤਾਂ ਸਿੱਧੇ ਤੌਰ ਤੇ ਕੇਂਦਰ ਕੋਲ ਕਹਿਣ ਨੂੰ ਹੋਊਗਾ ਕਿ ਹੁਣ ਤਾਂ ਕੋਡ ਆਫ ਕੰਡਕਟ ਲੱਗ ਗਿਆ, ਹੁਣ ਤਾਂ ਨਵੀਂ ਸਰਕਾਰ ਕੰਮਕਾਜ ਕਰ ਸਕਦੀ ਹੈ, ਹੁਣ ਤਾਂ ਕੋਈ ਸਰਕਾਰ ਕੰਮਕਾਜ ਨਹੀਂ ਕਰ ਸਕਦੀ। ਹਾਲਾਂਕਿ ਕਿਸਾਨ ਵੀ ਇਸ ਚੀਜ਼ ਨੂੰ ਭਲੀ ਭਾਤੀ ਸਮਝਦੇ ਹੈਗੇ ਆ ਕਿ ਆਖਰਕਾਰ ਕੇਂਦਰ ਸਮਾਂ ਟਪਾ ਰਹੀ, ਕਿਉਂਕਿ ਅੱਜ ਜਿਹੜੀ ਮੀਟਿੰਗ ਹੈਗੀ ਹੈ ਉਹ ਸਿੱਧੇ ਤੌਰ ਤੇ ਕਹਿ ਕੇ ਗਏ ਹੈਗੇ ਆ ਕਿ ਆਰ ਜਾਂ ਪਾਰ ਹੋਣਾ, ਕਿਉਂਕਿ ਇਸ ਮੀਟਿੰਗ ਨੇ ਤੈਅ ਕਰ ਦੇਣਾ ਹੈਗਾ ਕਿ ਕਿਸਾਨਾਂ ਨੇ ਕੱਲ ਦਿੱਲੀ ਜਾਣਾ ਜਾਂ ਨਹੀਂ ਜਾਣਾ। ਜੇਕਰ ਮੰਗਾਂ ਦਾ ਜਿਹੜਾ ਫਾਰਮ ਹੈਗਾ ਉਹਨਾਂ ਉੱਪਰ ਕੋਈ ਅਜਿਹੀ ਸੁਹਿਰਦਗੀ ਕਹਿੰਦੀ ਹੈ ਕਿ ਤੁਹਾਡੇ ਹਿਸਾਬ ਦੇ ਨਾਲ ਚਲੋ ਆਪਾਂ ਕੰਮ ਕਰ ਲੈਂਦੇ ਆ, ਆ ਤੁਹਾਡਾ ਜਿਹੜਾ ਕਰਜ਼ਾ ਮੁਕਤੀ ਦਾ ਹੈਗਾ ਡਾਟਾ ਹੈਗਾ, ਇਸ ਤਰੀਕੇ ਨਾਲ ਅਸੀਂ ਅਨਾਉਂਸਮੈਂਟ ਕਰ ਦਿੰਨੇ ਆ। ਜੇਕਰ ਕੋਈ ਨਾ ਕੋਈ ਅਨਾਉਂਸਮੈਂਟ ਹੁੰਦੀ ਹੈ, ਅੱਧੀਆਂ ਮੰਗਾਂ ਉੱਪਰ ਹੀ ਜੇਕਰ ਕੇਂਦਰ ਅਨਾਉਂਸਮੈਂਟ ਕਰ ਸਕਦੀ, ਤਾਂ ਹੀ ਕੋਈ ਆਪਾਂ ਕਹੀਏ ਕਿ ਹੱਲ ਅੱਗੇ ਦੀ ਮੀਟਿੰਗਾਂ ਦਾ ਨਿਕਲ ਸਕਦਾ। ਜੇਕਰ ਕੇਂਦਰ ਇਸੇ ਤਰ੍ਹਾਂ ਅੜੀ ਰਹੀ, ਜੇਕਰ ਆਪਾਂ ਕੀ ਕਿਸਾਨਾਂ ਨੂੰ ਟਾਲਣ ਦੀ ਕੋਸ਼ਿਸ਼ ਕੀਤੀ, ਤਾਂ ਕਿਸਾਨ ਇਸ ਚੀਜ਼ ਨੂੰ ਭਲੀ ਭਾਤੀ ਸਮਝ ਸਕਦੇ ਕਿ ਕੇਂਦਰ ਦਾ ਰੁਖ ਕੀ ਹੈਗਾ, ਕੀ ਨਜ਼ਰ ਆ ਰਿਹਾ। ਆ ਬਿਲਕੁਲ ਜਿਵੇਂ ਮੈਂ ਜ਼ਿਕਰ ਕੀਤਾ ਕਿ ਇਹ ਗੱਲਬਾਤ ਇਸ ਕਰਕੇ ਹੋ ਰਹੀ ਹੈ ਕਿ ਜੋ ਸਾਡੇ ਕੋਲ ਸੂਚਨਾ ਹੈਗੀਆਂ ਕਿ ਕਿਸਾਨਾਂ ਨੂੰ ਰੋਕਿਆ ਜਾਵੇ, ਟਾਲਿਆ ਜਾਵੇ, ਟਕਰਾਅ ਦੀ ਸਥਿਤੀ ਨਾ ਪੈਦਾ ਹੋਵੇ, ਕਿਉਂਕਿ ਕਿਸਾਨ ਤਾਂ ਡਿਸਾਈਡ ਕਰ ਚੁੱਕੇ, ਕਿਸਾਨ ਤਾਂ ਤੈਅ ਕਰ ਚੁੱਕੇ ਉਹਨਾਂ ਨੇ ਦਿੱਲੀ ਕੂਚ ਕਰਨਾ ਹੈਗਾ, ਕਿਉਂਕਿ ਉਹਨਾਂ ਨੂੰ ਵੀ ਭਲੀ ਭਾਤੀ ਪਤਾ ਕਿ ਇਲੈਕਸ਼ਨ ਦਾ ਸਮਾਂ, ਸਰਕਾਰਾਂ ਤੇ ਪ੍ਰੈਸ਼ਰ ਬਣਾਇਆ ਜਾ ਸਕਦਾ। ਇੰਟਰਨੈਟ ਬੰਦ ਕਰ ਦਿੱਤਾ ਹੈਗਾ, ਸੂਚਨਾਵਾਂ ਦਾ ਮਾਧਿਅਮ ਖਤਮ ਕੀਤਾ ਜਾ ਰਿਹਾ ਹੈਗਾ, ਮੀਡੀਆ ਨੂੰ ਕਵਰ ਕਰਨ ਤੋਂ ਥਾਵਾਂ ਤੇ ਰੋਕਿਆ ਜਾ ਰਿਹਾ ਹੈਗਾ। ਤਾਂ ਇਹ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿ ਕੇਂਦਰ ਦਾ Haryana ਸਰਕਾਰ ਦੇ ਰਾਹੀਂ ਕੀ ਕੁਝ ਕਰਨਾ ਚਾਹੁੰਦੀ ਹੈਗੀ ਹੈ ਕਿ ਇਹ ਜਿਹੜਾ ਪ੍ਰਦਰਸ਼ਨ ਹੈਗਾ ਇਹ ਘੱਟ ਤੋਂ ਘੱਟ ਕਵਰ ਹੋਵੇ, ਘੱਟ ਤੋਂ ਘੱਟ ਲੋਕਾਂ ਤੱਕ ਪਹੁੰਚੇ।
ਇਲੈਕਸ਼ਨ ਪੰਜਾਬ ਦੀ ਜ਼ਮਾਨਤਾਂ ਜ਼ਬਤ ਹੋਈਆਂ, ਖਾਸ
ਹੋਰ ਵੀ ਬਹੁਤ ਸਾਰੀਆਂ ਆਪਾਂ ਕੀ ਕੀ ਸਵਾਲ ਖੜੇ ਹੁੰਦੇ ਕਿ ਆਖਰਕਾਰ ਜਦੋਂ ਇੱਕ ਪਾਸੇ ਗੱਲ ਗੱਲਬਾਤ ਹੋ ਰਹੀ ਹੈ, ਲਗਾਤਾਰ ਕਿਸਾਨਾਂ ਦੇ ਨਾਲ ਗੱਲਬਾਤ ਕਰ ਰਹੀ ਹੈ, ਤੇ ਉਹ ਰੋਕਣ ਵਾਸਤੇ ਉਸ ਤੋਂ ਬਾਅਦ ਛਾਪੇਮਾਰੀ, ਇਹ ਸਾਰੀ ਚੀਜ਼ਾਂ ਕਿਉਂ, ਇਸ ਪਿਛਲੀ ਮੀਟਿੰਗ ਦੇ ਵਿੱਚ ਕਿਸਾਨਾਂ ਨੇ ਵੀ ਸਵਾਲ ਖੜੇ ਕੀਤੇ ਸੀ ਤਾਂ ਕੇਂਦਰੀ ਮੰਤਰੀ ਹੈਰਾਨ ਹੋਏ ਸੀ ਇਸ ਉੱਪਰ ਕਿ ਅਜਿਹਾ ਕੁਝ ਨਹੀਂ ਹੈਗਾ, ਅਸੀਂ ਗੱਲ ਕਰਦੇ ਹਰਿਆਣਾ ਦੇ ਨਾਲ, ਪਰ ਕੁਝ ਵੀ ਨਹੀਂ ਹੋਇਆ। ਪਰ ਹੁਣ ਸਵਾਲ ਇੱਥੇ ਇਹ ਖੜਾ ਹੋਇਆ ਕਿ ਕਿਸਾਨ ਤੈਅ ਕਰ ਚੁੱਕੇ ਹੈ, ਉਸ ਤੋਂ ਬਾਅਦ Haryana ਤਿਆਰੀ ਕਰ ਚੁੱਕਿਆ, Haryana ਪੁਲਿਸ ਆਪਣੇ ਵੱਡੇ ਪੱਧਰ ਉੱਪਰ ਤਿਆਰੀ ਕਰ ਚੁੱਕੀ, Haryana 'ਚ ਕਿਸਾਨਾਂ ਨੇ ਤਿਆਰੀ ਕੀਤੀ ਹੈ। ਜੇਕਰ ਇਸ ਮੀਟਿੰਗ ਦੇ ਵਿੱਚੋਂ ਕੁਝ ਨਹੀਂ ਨਿਕਲਦਾ ਤਾਂ ਟਕਰਾਅ ਵਾਲੀ ਉਹ ਸਥਿਤੀ ਖੜੀ ਹੋਊਗੀ, ਉਹ ਮੁਸੀਬਤ Punjab ਦੇ ਲੋਕਾਂ ਵਾਸਤੇ, ਹਰਿਆਣੇ ਦੇ ਲੋਕਾਂ ਵਾਸਤੇ, ਦੇਸ਼ ਦੇ ਲੋਕਾਂ ਵਾਸਤੇ, ਸਰਕਾਰ ਵਾਸਤੇ ਹੀ ਬਣ ਸਕਦੀ ਹੈ, ਕਿਉਂਕਿ ਕਿਤੇ ਨਾ ਕਿਤੇ ਜਿਸ ਹਿਸਾਬ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ, ਬਾਰਡਰ ਤੋਂ ਮੌਕ ਡਰਿਲ ਕੀਤੀ ਜਾ ਰਹੀ ਹੈ, ਅਥਰੂ ਗੈਸ ਦੇ ਗੋਲੇ, ਕਿਉਂਕਿ ਜੇਕਰ ਉਹ ਸਾਰੀਆਂ ਚੀਜ਼ਾਂ ਦਾ ਇਸਤੇਮਾਲ ਹੁੰਦਾ ਕੱਲ ਦੇ ਵਕਤ, ਕੱਲ ਦੇ ਸਮੇਂ ਜਦੋਂ ਕਿਸਾਨ ਦਿੱਲੀ ਨੂੰ ਕੂਚ ਕਰਨਗੇ ਤਾਂ ਭਾਰੀ ਨੁਕਸਾਨ ਕਿਸਾਨਾਂ ਦਾ ਹੋ ਸਕਦਾ ਹੈ। ਉਸੇ ਸਥਿਤੀ ਨੂੰ ਰੋਕਣ ਦੇ ਲਈ ਕਿ ਉਹ ਰੁਕ ਜਾਵੇ, ਅਸੀਂ ਕਿਸਾਨਾਂ ਨੂੰ ਟਾਲ ਦਈਏ, ਕੋਡ ਆਫ ਕੰਡਕਟ ਲੱਗ ਜਾਵੇ, ਉਸ ਤੋਂ ਬਾਅਦ ਕਹਿਣ ਨੂੰ ਕੇਂਦਰ ਸਰਕਾਰ ਕੋਲ ਹੋਊਗਾ ਕਿ ਅਸੀਂ ਕੋਡ ਆਫ ਕੰਡਕਟ ਲੱਗ ਗਿਆ, ਅਗਲੀ ਸਰਕਾਰ ਦੇ ਵਿੱਚ ਹੀ ਕੋਈ ਨਾ ਕੋਈ ਹੱਲ ਹੋ ਸਕਦਾ ਹੈ। ਆ ਬਿਲਕੁਲ ਕਿਸਾਨ ਇਸ ਤਰੀਕੇ ਦੇ ਨਾਲ ਪ੍ਰੈਸ਼ਰ ਪਾ ਰਹੇ ਕਿਉਂਕਿ ਦੋ ਢਾਈ ਮਹੀਨੇ ਤੋਂ ਤਿਆਰੀ ਕਰ ਰਹੇ ਕਿਸਾਨ, ਅਲੱਗ-ਅਲੱਗ Punjab ਦੇ ਹਿੱਸਿਆਂ 'ਚ ਜਾ ਕੇ, ਹਰਿਆਣਾ ਦੇ ਹਿੱਸਿਆਂ 'ਚ ਜਾ ਕੇ, ਅਲੱਗ-ਅਲੱਗ ਥਾਵਾਂ ਤੇ ਜਾ ਕੇ ਕਨਵੈਨਸ਼ਨ ਕਰਕੇ ਕਿਸਾਨਾਂ ਨੂੰ ਲਾਮਬੰਦ ਕੀਤਾ ਜਾ ਰਿਹਾ, ਇਕੱਠੇ ਕੀਤਾ ਜਾ ਰਿਹਾ ਹੈਗਾ। ਹੁਣ ਇਸ ਪੱਧਰ ਉੱਪਰ ਕਾਡਰ ਨੂੰ ਤਿਆਰ ਕੀਤਾ ਕਿ ਅਸੀਂ ਤੁਹਾਡੇ ਲਈ ਆ ਐਮਐਸਪੀ ਲੈ ਕੇ ਆਵਾਂਗੇ, ਅਸੀਂ ਤੁਹਾਡਾ ਕਰਜ਼ਾ ਮੁਕਤ ਕਰਾਵਾਂਗੇ। ਉਸ ਤੋਂ ਬਾਅਦ ਇੰਨੇ ਵੱਡੇ ਪੱਧਰ ਉੱਪਰ ਕਾਡਰ ਤਿਆਰ ਹੋ ਗਿਆ, ਤਾਂ ਹੁਣ ਉਹਨਾਂ ਨੂੰ ਵੀ ਭਲੀ ਭਾਂਤੀ ਪਤਾ ਕਿ ਜੇਕਰ ਪਿੱਛੇ ਹਟਦੇ ਆ ਤਾਂ ਫਿਰ ਮੁੜ ਕੇ ਸਾਡੇ ਪਿੱਛੇ ਕਿਸੇ ਨੇ ਨਹੀਂ ਤੁਰਨਾ। ਅਸੀਂ ਲੋਕਾਂ ਨੂੰ ਨਾਲ ਲੈ ਕੇ ਨਹੀਂ ਤੁਰ ਸਕਦੇ ਕਿਉਂਕਿ ਉਹ ਜਜ਼ਬਾਤੀ ਲੋਕ ਹੈਗੇ ਆ, ਉਹ ਕਿਸਾਨਾਂ ਦੇ ਨਾਲ ਆਏ ਹੈਗੇ ਆ, ਉਹ ਆਪਣਾ ਘਰ-ਬਾਰ ਤਿਆਗ ਕੇ ਆਏ, ਉਹ ਆਪਣਾ ਸਭ ਕੁਝ ਛੱਡ ਕੇ ਆਏ ਆਪਣੇ ਐਮਐਸਪੀ ਲੈਣ ਵਾਸਤੇ, ਆਪਣੇ ਕਰਜ਼ਾ ਮੁਕਤੀ ਦੇ ਲਈ, ਇਹ ਸਾਰੀਆਂ ਚੀਜ਼ਾਂ ਕਰਾਉਣ ਦੇ ਲਈ ਕਿਸਾਨਾਂ ਨਾਲ ਤੁਰੇ। ਜੇਕਰ ਮੀਟਿੰਗ ਦੇ ਵਿੱਚੋਂ ਕੁਝ ਵੀ ਨਿਕਲਦਾ, ਕਿਉਂਕਿ ਕਿਸਾਨਾਂ ਨੂੰ ਪਤਾ, ਕਿਸਾਨ ਜਥੇਬੰਦੀਆਂ ਨੂੰ ਪਤਾ, ਸਰਵਣ ਪੰਧੇਰ ਨੂੰ ਪਤਾ, ਜਗਜੀਤ ਸਿੰਘ ਡੱਲੇ ਨੂੰ ਪਤਾ ਕਿਸ ਪੱਧਰ ਦੀਆਂ ਮੀਟਿੰਗਾਂ ਹੁੰਦੀ ਹੈ, ਕਿਸ ਲੈਵਲ ਤੇ ਇਹ ਹੱਲ ਨਿਕਲ ਸਕਦਾ, ਕਿਉਂਕਿ ਪਤਾ ਕੇਂਦਰੀ ਮੰਤਰੀ ਜੋ ਅੰਦਰ ਬੈਠੇ ਆ, ਪਿਊਸ਼ ਗੋਇਲ ਬੈਠੇ ਆ, ਆਦਿੱਤਿਆਨੰਦ ਬੈਠੇ ਆ, ਉਸ ਤੋਂ ਬਾਅਦ ਅਰਜੁਨ ਮੁੰਡਾ ਬੈਠੇ ਆ, ਕਿ ਇਹਨਾਂ ਕੋਲੋਂ ਹੱਲ ਨਹੀਂ ਹੈਗਾ। ਹੱਲ ਹੈਗਾ ਦੋ ਵਿਅਕਤੀਆਂ ਕੋਲ, ਅਮਿਤ ਸ਼ਾਹ ਕੋਲ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਲ। ਇਹ ਦੋ ਵਿਅਕਤੀਆਂ ਕੋਲ ਹੱਲ ਹੈਗਾ। ਜਿੰਨਾ ਸਮਾਂ